ਦੋਸਤੋ, ਜਿਹੜੀ ਆ ਤੁਸੀਂ ਕਲਾਸੀਕਲ ਕੋਠੀ ਦੇਖ ਰਹੇ ਹੋ, ਬਹੁਤ ਹੀ ਵਧੀਆ ਤਕਨੀਕ ਨਾਲ ਇੱਕ ਪੁਰਾਣੇ ਘਰ ਤੋਂ ਰੈਨੋਵੇਟ ਕਰਕੇ ਘਰ ਤਿਆਰ ਕੀਤਾ ਬਾਈ ਹੋਰਾਂ ਨੇ। ਇਹ 1200 ਸਕੁਅਰ ਫੁੱਟ ਏਰੀਆ ਫਰੰਟ ਤੇ ਜੋੜਿਆ ਤੇ ਪਿੱਛੇ ਬਾਈ ਹੋਰਾਂ ਦੇ ਚਾਰ ਕਮਰੇ ਪਹਿਲਾਂ ਵਾਲੇ ਨੇ, ਜੋ ਕਿ 12 ਬਾਏ 12 ਸਕੁਅਰ ਫੁੱਟ ਦੇ ਚਾਰ ਕਮਰੇ ਨੇ। ਮਗਰਲੇ ਉਹ ਉਵੇਂ ਹੀ ਖੜ੍ਹੇ ਨੇ, ਉਹਨਾਂ ਦੀ ਕੋਈ ਛੱਤ ਵੀ ਨਹੀਂ ਉੱਚੀ ਚੱਕੀ ਹੋਈ ਤੇ ਉਸੇ ਛੱਤ ਤੇ ਉਸੇ ਲੈਵਲ ਤੇ ਇਹ ਬਾਈ ਹੋਰਾਂ ਨੇ ਫਰੰਟ ਤੇ ਇੱਕ ਕੋਠੀ ਜੋੜਤੀ ਨਾਲ ਉਹਦੇ। ਉਸ ਤੇ ਪੁਰਾਣੇ ਘਰ ਤੇ ਕੋਈ ਵੀ ਇਹਨਾਂ ਨੇ ਬਾਈ ਹੋਰਾਂ ਨੇ ਉੱਪਰਲੀ ਛੱਤ ਵੀ ਨਹੀਂ ਪਾਈ, ਉਹ ਫਰੰਟ ਤੇ ਆ ਗਈ ਸਾਰੀ ਤੇ 1200 ਸਕੁਅਰ ਫੁੱਟ ਏਰੀਆ ਇਹ ਨਾਲ ਜੋੜ ਕੇ ਬਹੁਤ ਹੀ ਸੋਹਣਾ ਘਰ ਬਣਾ ਲਿਆ। ਆ ਵੇਖੋ ਦੋਸਤੋ, ਤੇ ਉਹਨਾਂ ਤੋਂ ਪੁਰਾਣੇ ਕਮਰਿਆਂ ਤੋਂ ਕੰਮ ਲਿਆ। ਬਹੁਤ ਵਧੀਆ ਹਾਲਤ ਵਧੀਆ ਪਈ ਸੀਗੀ। ਬਾਈ ਕਹਿੰਦਾ ਕਾਹਨੂੰ ਆਪਾਂ ਕਹਿੰਦਾ ਪੱਟ ਕੇ, ਕਹਿੰਦਾ ਬਹੁਤ ਜ਼ਿਆਦਾ, ਕਹਿੰਦਾ ਨਾਲ ਤਾਂ ਖਰਚ ਵਧਣਾ ਸੀਗਾ। ਤੇ ਇਹ ਸਾਰਾ ਇਸ ਤੇ ਹੁਣ ਤੱਕ 10 ਲੱਖ ਰੁਪਈਆ ਲੱਗਿਆ ਦੋਸਤੋ। ਪੱਥਰ ਰਹਿੰਦਾ, ਲਾਈ ਜਾਂਦੇ ਸੀਗੇ ਬਾਈ ਹੋਰੇ ਤੇ ਜੋੜੀਆਂ ਦਾ ਕੰਮ ਵੀ ਰਹਿੰਦਾ ਦੋਸਤੋ। ਪਲਸਤਰ ਵਗੈਰਾ ਰੈਡੀ ਆ। 8 ਤੋਂ 9 ਲੱਖ ਰੁਪਈਏ ਦੇ ਵਿੱਚ ਇੱਥੋਂ ਤੱਕ ਅਸੀਂ ਪਹੁੰਚੇ ਹਾਂ ਕਹਿੰਦੇ ਬਾਈ ਕਹਿੰਦਾ। ਇਸ ਤੋਂ ਬਾਅਦ 2-2.5 ਲੱਖ, 3-4 ਲੱਖ ਜਿਹੜਾ ਲੱਗੂਗਾ ਲਾਵਾਂਗੇ ਤੇ ਘੈਂਟ ਗੱਲਬਾਤ ਬਣਾਉਣੀ ਆ ਵੀਰ ਕਹਿੰਦਾ। ਆ ਵੇਖੋ ਦੋਸਤੋ, ਦਿਖਾਉਣਾ ਤੁਹਾਨੂੰ। ਫਸਟ ਤੇ ਰਸੋਈ ਹੈਗੀ ਲੈਫਟ ਸਾਈਡ ਤੇ ਪੋਰਚ ਦੇ। ਇਹ ਕਿਚਨ ਹੈਗਾ, ਬਹੁਤ ਵਧੀਆ ਜਾਇਜ਼ ਏਰੀਏ ਦੇ ਵਿੱਚ ਬਣਿਆ ਹੋਇਆ, ਜਿਸ ਦਾ ਕਿ ਇੱਕ ਗੇਟ ਬਾਹਰ ਹੈ ਆਮ ਚੁੱਲ੍ਹੇ ਚੌਂਕੇ ਕੋਲੇ, ਤਾਂ ਕਿ ਦਿੱਕਤ ਨਹੀਂ ਆਉਂਦੀ ਸਮਾਨ ਇੱਧਰ ਉੱਧਰ ਲਿਜਾਣ ਦੇ ਵਿੱਚ। ਤੇ ਇੱਧਰ ਡਰਾਇੰਗ ਰੂਮ ਆ ਗਿਆ ਰਾਈਟ ਸਾਈਡ ਤੇ ਮੇਨ ਗੇਟ ਦੇ ਦੋਸਤੋ। 12 ਬਾਏ 12 ਸਕੁਅਰ ਫੁੱਟ ਦਾ ਇਹ ਡਰਾਇੰਗ ਰੂਮ ਬਣਿਆ, ਜਿਸ ਦਾ ਇੱਕ ਗੇਟ ਅੰਦਰ ਲੋਬੀ ਦੇ ਵਿੱਚ ਤੇ ਇੱਕ ਬਾਹਰ, ਦੋ ਗੇਟ ਰੱਖੇ ਹੋਏ ਨੇ ਇਸ ਦੇ ਦਰਵਾਜ਼ੇ। ਇਹ ਮੇਨ ਡੋਰ ਆ ਗਿਆ ਦੋਸਤੋ। ਆ ਵੇਖੋ, ਇੱਥੇ ਪੱਥਰ ਲੱਗ ਰਿਹਾ ਸੀਗਾ। ਤੇ ਕਿਚਨ ਦਾ ਖੁੱਲ੍ਹਾ ਡੋਰ ਹੈ ਬਿਨਾਂ ਚੁਗਾਠ ਤੋਂ ਲੋਬੀ ਦੇ ਵਿੱਚ ਆ ਜਿਹੜਾ, ਤੇ ਇੱਕ ਬਾਹਰ ਹੈਗਾ। ਆ ਵੇਖ ਸਕਦੇ ਹੋ, ਵਧੀਆ ਖੁੱਲ੍ਹੀ ਲੋਬੀ ਹੈਗੀ, ਹਵਾਦਾਰ। ਤੇ ਇਹ ਡਰਾਇੰਗ ਰੂਮ ਜੋ ਪਹਿਲਾਂ ਦਿਖਾ ਚੁੱਕਿਆ ਤੁਹਾਨੂੰ। ਤੇ ਉਹ ਸਾਹਮਣੇ ਵੇਖ ਰਹੇ ਹੋ ਦੋਸਤੋ, ਰੈਨੋਵੇਟ ਕਰਕੇ ਘਰ ਨੂੰ ਵਧੀਆ ਤਕਨੀਕ ਨਾਲ ਵਧੀਆ ਕੰਮ ਲਿਆ ਪੁਰਾਣੇ ਕਮਰਿਆਂ ਤੋਂ ਬਾਈ ਹੋਰਾਂ ਨੇ। ਇਹ ਚਾਰ ਕਮਰੇ ਜੋ ਪਹਿਲਾਂ ਹੀ ਸੀਗੇ ਘਰ ਦੇ ਵਿੱਚ। ਆ ਵੇਖੋ, ਕੱਲਾ ਪੱਥਰ ਜ਼ਰੂਰ ਲਗਾਇਆ ਨੀਚੇ ਤੇ ਹੋਰ ਕੋਈ ਬਿਲਕੁਲ ਕੰਮ ਨਹੀਂ ਕੀਤਾ ਇਹਨਾਂ ਕਮਰਿਆਂ ਦਾ ਪੁਰਾਣਿਆਂ ਦਾ, ਤੇ ਪਲਸਤਰ ਕੀਤਾ ਕੱਲਾ ਫਰੰਟ ਵਾਲ ਤੇ ਬਾਈ ਕਹਿੰਦਾ ਪੱਟ ਕੇ ਪੁਰਾਣਾ ਥੋੜ੍ਹਾ ਖਰਾਬ ਹੋ ਰਿਹਾ ਸੀਗਾ। ਤੇ ਇੱਧਰ ਇਹ ਟੋਇਲਟ ਤੇ ਵਾਸ਼ਰੂਮ ਬਣਾਇਆ ਹੋਇਆ ਇੱਥੇ, ਜੋ ਕਿ ਡਰਾਇੰਗ ਰੂਮ ਦੇ ਸਾਈਡ ਤੇ ਹੈ। ਤੇ ਇੱਧਰ ਪੌੜੀਆਂ ਚੜ੍ਹਦੀਆਂ ਦੋਸਤੋ, ਉੱਪਰੋਂ ਵੀ ਵਿਖਾ ਦਿੰਦੇ ਹਾਂ ਤੁਹਾਨੂੰ। ਤੇ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਇਦਾਂ ਦੀਆਂ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਿਓ, ਸਬਸਕ੍ਰਾਈਬ। Punjab Pb31, ਹਰ ਰੋਜ਼ ਆਪਾਂ ਨਵੀਂ ਕੋਠੀ ਦੀ ਵੀਡੀਓ ਪਾਉਣੇ ਆ ਦੋਸਤੋ, ਬਣਦੀ ਕੋਠੀ ਦਿਖਾਉਣੇ ਹੁੰਦੇ ਆ ਤੁਹਾਨੂੰ, ਤਾਂ ਜੋ ਕਿਸੇ ਵੀਰ ਨੂੰ ਕੋਈ ਆਈਡੀਆ ਲੱਗ ਸਕੇ, ਕੋਈ ਰੂਮ ਐਡਜਸਟ ਕਰਨਾ ਹੁੰਦਾ ਜਾਂ ਕੋਈ ਵਾਲ, ਤਾਂ ਕੋਈ ਫਾਇਦਾ ਹੋ ਜਾਂਦਾ ਹੁੰਦਾ। ਇਹ ਚਵਾਰਾ ਬਣਿਆ ਹੋਇਆ ਉੱਪਰ ਦੋਸਤੋ, ਉੱਪਰ ਇਹ ਇੱਕੋ ਹੀ ਰੂਮ ਤਿਆਰ ਕੀਤਾ ਹੋਇਆ ਹੈਗਾ 12 ਬਾਏ 12 ਸਕੁਅਰ ਫੁੱਟ ਦਾ, ਤੇ ਇਸ ਦੇ ਨਾਲ ਇੱਕ ਵਾਸ਼ਰੂਮ ਉੱਪਰ ਸੈਕੰਡ ਪੋਰਸ਼ਨ ਤੇ ਇਹ ਵਾਸ਼ਰੂਮ ਬਣਿਆ ਹੋਇਆ, ਉੱਪਰੋਂ ਰੈਡੀ ਹੈ, ਪੱਥਰ ਵਗੈਰਾ ਲੱਗਿਆ ਹੋਇਆ। ਆ ਦੇਖੋ, ਬਰਾਂਡਿਆਂ ਦੇ ਵਿੱਚ ਪੱਥਰ ਵਗੈਰਾ ਵੀ ਰੈਡੀ ਹੈ, ਲਾਤਾ। ਤੇ ਕੋਠੀ ਬਹੁਤ ਸੋਹਣੀ ਕੋਠੀ ਹੈ ਦੋਸਤੋ, ਕਲਾਸੀਕਲ ਲੁੱਕ ਦੀ।
ਆ ਵੇਖੋ, ਬੈਕ ਸਾਈਡ ਤੇ ਬਾਈ ਨੇ ਨਾ ਇੱਥੇ ਕਬੂਤਰ ਰੱਖੇ ਹੋਏ ਨੇ, ਸ਼ੌਂਕੀ ਆ ਵੀਰ ਕਬੂਤਰਾਂ ਦਾ, ਤੇ ਖੁੱਡੇ ਬਣਾਏ ਨੇ ਬੈਕ ਸਾਈਡ ਤੇ। ਇੱਥੇ ਧੁੱਪ ਨਹੀਂ ਆਉਂਦੀ, ਬਾਈ ਕਹਿੰਦਾ ਉੱਪਰ ਦੀ ਲੰਘ ਜਾਂਦੀ ਹੈ, ਗਰਮੀ ਨਹੀਂ ਪੈਂਦੀ ਜ਼ਿਆਦਾ। ਇਹ ਕਬੂਤਰ ਰੱਖੇ ਨੇ ਦੋਨੇ ਖੁੱਡਿਆਂ ਦੇ ਵਿੱਚ ਵੀਰ ਨੇ। ਆ ਵੇਖੋ ਦੋਸਤੋ, ਖੁੱਡੇ ਬਣਾਏ ਹੋਏ ਆ ਇਹ। ਤੇ ਕੋਠੀ ਬਹੁਤ ਸੋਹਣੀ ਹੈ ਦੋਸਤੋ, ਨਕਸ਼ਾ ਕੋਠੀ ਦਾ ਬਹੁਤ ਜ਼ਿਆਦਾ ਵਧੀਆ। ਤੇ ਪਿੱਛੇ ਉਹ ਸਾਹਮਣੇ ਪੌੜੀ ਵੀ ਚੜ੍ਹਨੀ ਹੈਗੀ, ਉੱਥੇ ਪੌੜੀ ਚੜ੍ਹਾਈ ਨਹੀਂ ਸੀ ਅਜੇ, ਆਰਜੀ ਪੌੜੀ ਲਾਈ ਪਈ ਹੈਗੀ। ਤੇ ਉੱਪਰ ਜਾਲੀ ਵਗੈਰਾ ਲਾ ਕੇ ਬਹੁਤ ਘੈਂਟ ਗੱਲਬਾਤ ਬਣਾਈ ਹੋਈ ਹੈਗੀ। ਇਹ ਸਿੰਗੋ ਪਿੰਡ ਦੇ ਵਿੱਚ ਬਣੀ ਹੋਈ ਹੈ ਦੋਸਤੋ। ਤੇ ਆਪਾਂ ਮਿਸਤਰੀ ਵਗੈਰਾ ਦਾ ਤਾਂ ਨਹੀਂ ਨੰਬਰ ਦਿੱਤਾ, ਬਾਈ ਨੇ ਨਾ ਤਿੰਨ ਚਾਰ ਮਿਸਤਰੀ ਬਦਲੇ ਨੇ। ਤੁਸੀਂ ਵੀ ਇਦਾਂ ਦੀਆਂ ਕੋਠੀਆਂ ਬਣਾ ਸਕਦੇ ਹੋ, ਪੁਰਾਣੇ ਘਰ ਤੋਂ ਰੈਨੋਵੇਟ ਕਰਕੇ ਵਧੀਆ ਕੰਮ ਲੈ ਸਕਦੇ ਹੋ ਤੁਸੀਂ। ਜੇਕਰ ਤੁਹਾਡੇ ਕਮਰੇ ਵਧੀਆ ਪਏ ਨੇ, ਵਧੀਆ ਹਾਲਤ ਪਈ ਹੈ, ਤਾਂ ਉਹਨਾਂ ਨੂੰ ਢਾਉਣ ਦੀ ਕੋਸ਼ਿਸ਼ ਨਾ ਕਰਿਓ ਦੋਸਤੋ। ਹੋ ਸਕਦਾ ਉਹੀ ਤੁਹਾਡੇ ਕਮਰੇ ਵਧੀਆ ਘਰ ਤਿਆਰ ਕਰਵਾ ਦੇਣ ਵਿੱਚ ਅਟੈਚ ਹੋ ਕੇ, ਖਰਚਾ ਵੀ ਘੱਟ ਹੁੰਦਾ ਤੇ ਆਪਣੇ ਕੰਮ ਵੀ ਆ ਜਾਂਦੀ ਹੁੰਦੀ ਹੈ ਪੁਰਾਣੀ ਬਿਲਡਿੰਗ। ਸੋ ਕਿਵੇਂ ਲੱਗੀ ਦੋਸਤੋ ਕੋਠੀ, ਕਮੈਂਟਾਂ ਵਿੱਚ ਜ਼ਰੂਰ ਦੱਸੋ ਤੇ ਸ਼ੇਅਰ ਜ਼ਰੂਰ ਕਰਨਾ ਵੀਡੀਓ।